ਅੱਜ Madhya Pradesh ਦੇ ਮੁੱਖ ਮੰਤਰੀ ਮੋਹਨ ਜਾਦਵ ਜੀ ਨੇ ਇਹ ਜਿਹੜਾ ਆਕਰਾ ਬੁਰੇਨਾ ਕੁਵਾਲੀ ਰਹਾ ਰੋੜ ਆ ਉਹਦਾ ਨਾਮ ਦਾਤਾ ਬੰਦੀ ਛੋੜ ਦੇ ਉੱਤੇ ਰੱਖ ਦਿੱਤਾ ਹੈ ਕਿਉਂਕਿ ਸਿੱਖਾਂ ਦੀ ਬੜੇ ਲੰਮੇ ਸਮੇਂ ਦੀ ਮੰਗ ਸੀ ਕਿ ਉਹੋ ਹੀ ਰਸਤਾ ਜਿੱਥੇ ਸਿਮੇ ਪਾਸ਼ਾ ਜੀਰੀ ਪੀੜ ਦੇ ਮਾਲਕ ਦਾਤਾ ਬੰਦੀ ਛੋੜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ 52 ਹਿੰਦੂ ਰਾਜਿਆਂ ਨੂੰ ਰਾਹ ਕਰਾ ਕੇ ਇਸ ਰਾਸਤੇ ਥਾਣੀ ਤੇ ਕੁਵਾਲੀਅਰ ਤੋਂ ਮਰੇਨਾ ਆਕਰਾ ਦਿੱਲੀ ਗਰਨਾਲ ਅੰਬਾਲਾ ਹੁੰਦੇ ਹੋਏ ਅੰਮ੍ਰਿਤਸਰ ਪਹੁੰਚੇ ਜਿੱਥੇ ਉਹਨਾਂ ਦੇ ਪਹੁੰਚਣ ਦੇ ਉੱਤੇ ਸੰਤਾਂ ਨੇ ਖੁਸ਼ੀ ਦੇ ਨਾਲ ਦੀਪਵਾਲਾ ਕੀਤੀ ਗਈ ਔਰ ਸਿੱਖਾਂ ਦੀ ਜੋ ਦਿਵਾਲੀ ਆ ਇਸ ਥਾਨ ਗੁਰਦੁਆਰਾ ਦਾਤਾਪੁਰ ਦੀ ਸੋਕਲਾ ਕੋਲ ਨੂੰ ਸ਼ੁਕਰੀਆ ਜਿੱਥੇ ਤੇ ਇੱਥੋਂ ਦੇ ਮੁੱਖ ਮੰਤਰੀ ਸਰਦਾਰ ਮੋਹਨ ਸਿੰਘ ਜਾਦਵ ਦਾ ਅਸੀਂ ਧੰਨਵਾਦ ਕਰਦੇ ਆ ਉਥੋਂ ਉੱਥੇ ਹੀ ਅਸੀਂ ਇਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇਸ ਗੇਟ ਦਾ ਨਾਮ ਤਾਤਾ ਬੰਦੀ ਛੋੜ ਰੱਖਿਆ ਗਿਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ